ਅੱਖਾਂ ਸਾਹਮਣੇ ਲਾਲ ਸ਼ਹੀਦ ਹੋ ਗਏ। ਭਾਈ ਦਇਆ ਸਿੰਘ, ਉਹਨਾਂ ਨੂੰ ਮਹਾਰਾਜ ਕਹਿੰਦੇ ਸੰਧਿਆ ਦਾ ਨਿਤਨੇਮ ਹੋਵੇਗਾ। ਸੋਦਰ ਦਾ ਜਾਪ ਹੋਇਆ। ਬਾਬਾ ਅਜੀਤ ਸਿੰਘ ਦੇ ਜਨਮ ਤੇ ਇੱਕ ਸ਼ਬਦ ਪੜ੍ਹਿਆ ਸੀ, ਆਨੰਦ ਭਇਆ ਮੇਰੀ ਮਾਏ। ਅੱਜ ਸ਼ਹੀਦੀ ਤੇ ਵੀ ਉਹ ਹੀ ਪੜ੍ਹਿਆ ਗਿਆ, ਆਨੰਦ ਭਇਆ ਮੇਰੀ ਮਾਏ। ਸਿੱਖ ਸਦਾ ਆਨੰਦ ਵਿੱਚ ਹੈ, ਚਾਹੇ ਖੁਸ਼ੀ ਹੈ ਚਾਹੇ ਗਮੀ ਹੈ। ਔਰ ਐਲਾਨ ਹੋਇਆ ਗੁਰੂ ਘਰ ਵੱਲੋਂ, ਮੌਤ ਜਦੋਂ ਹੁੰਦੀ ਹੈ ਨਾ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਚਾਹੇ ਸ਼ਹੀਦੀ ਹੈ, ਮਰਗ ਹੈ, ਚਾਹੇ ਗੁਰਪੁਰਬ ਹੈ, ਕੀਰਤਨ ਹੀ ਹੋਣਾ ਹੈ, katha ਹੀ ਹੋਣੀ ਹੈ। ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਪਿੱਛੋਂ ਰੋਣਾ ਨਹੀਂ ਹੈ। ਸਾਧੂ ਦੇ ਸ਼ਹੀਦ ਦੇ ਜਾਣ ਤੇ ਕੋਈ ਰੋਣ ਧੋਣ ਨਹੀਂ। ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ ਰੋਵਹੁ ਸਾਕਤ ਬਾਪੁਰੇ, ਜੋ ਹਾਟੈ ਹਾਟ ਬਿਕਾਏ। ਤੇ ਸਾਡੇ ਵਾਲਿਆਂ ਇਹ ਬਾਣੀ ਧਿਆਨ ਨਾਲ ਪੜ੍ਹੀ ਨਹੀਂ, ਜਦੋਂ ਸ਼ਹੀਦੀ ਦਿਹਾੜੇ ਆਉਂਦੇ ਵੈਣ ਪਾਉਣ ਲੱਗ ਪੈਂਦੇ। ਉਹ ਅੱਛਾ ਲੋਕਾਂ ਦੇ ਪਾਉਣੇ ਨੇ, ਪ੍ਰਚਾਰਕ ਵੀ ਰੋਈ ਜਾਂਦਾ ਸਟੇਜ ਤੇ ਬੈਠਾ, ਤੇ ਨਾਲ ਹੋਰ ਬਹਾਨੇ ਘੜ ਲਏ, ਲੰਗਰ 'ਚ ਜੀ ਪਕੌੜੇ ਨਾ ਕੱਢ ਲਿਓ, ਮਠਿਆਈ ਨਾ ਬਣ ਜਾਵੇ। ਅੱਗੋਂ ਟੋਕਦੇ ਪਤਾ ਕਿਵੇਂ, ਜੇ ਆਖੀਏ ਵੀ ਕਿਉਂ ਇਹ ਗੱਲਾਂ ਕਰਦੇ ਹੋ। ਅੱਛਾ ਜੀ ਤੁਹਾਡੇ ਘਰ 'ਚ ਬੱਚਾ ਮਰ ਜਾਵੇ ਤੁਸੀਂ ਮਠਿਆਈ ਕੱਢਦੇ ਹੋ। ਇਹਨਾਂ ਦੇ ਖੋਪੜ ਵਿੱਚ ਕੋਈ ਵਿਚਾਰ ਟਿਕਾਓ ਵੀ ਸਾਡੇ ਬੱਚਿਆਂ ਦਾ ਕੀ ਕੰਪੈਰੀਜ਼ਨ ਹੈ ਸਾਹਿਬਜ਼ਾਦਿਆਂ ਨਾਲ। ਸਾਡੇ ਬੱਚੇ ਦੇ ਕੰਡਿਆਂ ਤੇ ਨਹੀਂ ਚੱਲ ਸਕਦੇ, ਸੂਲ ਚੁੱਭ ਜਾਵੇ ਚੀਕ ਚਿੰਘਾੜਾ ਪਾਉਂਦੇ ਨੇ, ਬੱਤੀ ਗਈ ਹੋਵੇ ਗਵਾਂਢੀਆਂ ਦੇ ਘਰ ਨਹੀਂ ਜਾ ਸਕਦੇ ਹਨੇਰੇ ਤੋਂ ਡਰ ਕੇ। ਤੁਸੀਂ ਸਾਹਿਬਜ਼ਾਦਿਆਂ ਨਾਲ ਕੰਪੇਅਰ ਕਰ ਦਿੱਤਾ। ਸ਼ਹਾਦਤ ਆਪ ਮੰਗ ਕੇ ਲਈ ਹੈ ਸਾਹਿਬਜ਼ਾਦਿਆਂ ਨੇ, ਆਪ ਮਕਤਲ ਵਿੱਚ ਗਏ ਨੇ ਮਕਤੂਲ ਬਣ ਕੇ। ਗੁਰੂ ਘਰ ਵਿੱਚ ਕਿਧਰੇ ਵੀ ਜਗ੍ਹਾ ਨਹੀਂ ਹੈ ਵੈਣ ਪਾਉਣ ਦੀ, ਵਿਰਾਗ ਹੋਰ ਸ਼ੈ ਹੈ, ਅੰਦਰੋਂ ਪ੍ਰੇਮ ਉਤਪੰਨ ਹੋਣਾ ਇਹ ਵੱਖਰਾ ਵਿਸ਼ਾ ਹੈ। ਪਰ ਆਖਣਾ ਲੰਗਰ ਚਾਹ ਨਾ ਬਣੇ, ਏਦਾਂ ਨਾ ਕਰਿਓ, ਆਹ ਸ਼ਬਦ ਨਾ ਪੜ੍ਹਿਆ ਜਾਵੇ, ਹੱਦ ਹੋ ਗਈ ਤੁਹਾਡੇ ਵਾਲੀ। ਉਹ ਸ਼ਹੀਦੀ ਨੂੰ ਢਹਿੰਦੀ ਕਲਾ 'ਚ ਲੈ ਗਏ ਹੋ। ਜੇ ਤੁਹਾਡੇ ਵਾਂਗੂ ਬਾਬਾ ਬੰਦਾ ਸਿੰਘ ਬਹਾਦਰ ਵੈਣ ਪਾਉਣ ਲੱਗ ਜਾਂਦਾ, ਸਰਹੰਦ ਦੀ ਇੱਟ ਨਾਲ ਇੱਟ ਨਾ ਖੜਕਦੀ। ਆ ਇੱਕ ਹੋਰ ਮਸਲਾ ਖੜਾ ਕਰੀ ਫਿਰਦੇ ਨੇ, ਅਖੇ ਵੇਖੋ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆ ਗਿਆ 27 ਦਸੰਬਰ ਨੂੰ, ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਦੀ ਸ਼ਹੀਦੀ ਆ ਗਈ 27 ਦਸੰਬਰ ਨੂੰ, ਹੁਣ ਕੀ ਕਰਨਾ? ਅਖੇ ਦਿਨ ਬਦਲੋ। ਕਿੱਦਾਂ ਬਦਲੋਗੇ ਦੱਸੋ ਮੈਨੂੰ?
ਤੁਹਾਡੀ ਪ੍ਰੋਬਲਮ ਪਤਾ ਕੀ ਹੈ? ਅੱਜ ਕੱਲ੍ਹ ਅੰਗਰੇਜ਼ੀ ਕੈਲੰਡਰ ਨਾਲ ਚੱਲ ਗਏ ਆ, ਅਸੀਂ ਸਮਝਦੇ ਹੀ ਨਹੀਂ ਵੀ ਗੁਰੂ ਪਾਤਸ਼ਾਹੀਆਂ ਦੇ ਦਿਹਾੜੇ ਸੁਧੀ ਵਧੀ ਨਾਲ ਨੇ। ਸੁਧੀ 15 ਦਿਨ ਚਾਨਣਾ ਪੱਖ ਚੰਦ ਦਾ, ਵਧੀ 15 ਦਿਨ ਹਨੇਰੇ 'ਚ ਰਹਿੰਦਾ ਜਦੋਂ ਅਸਮਾਨ। ਔਰ ਮੈਂ ਇਹ katha ਕਰ ਦੇਣੀ, ਲੋਕਾਂ ਕਹਿਣਾ ਲਓ ਜੀ ਬਾਬਾ ਜੀ ਬ੍ਰਾਹਮਣਾਂ ਦੀ ਗੱਲ ਕਰਦੇ। ਅੱਛਾ ਮੈਨੂੰ ਦੱਸਿਓ ਕਿ ਚੰਦਰਮਾ ਬ੍ਰਾਹਮਣ ਦੇ ਹੁਕਮ 'ਚ ਚੜ੍ਹਦਾ ਕਿ ਛੁਪਦਾ? ਸੁਧੀ ਵਧੀ ਨਾਲ ਬ੍ਰਾਹਮਣ ਦਾ ਕੀ ਸੰਬੰਧ ਹੋ ਗਿਆ? ਇਹ ਨੇਚਰ ਤੇ ਵਾਹਿਗੁਰੂ ਦੇ ਹੁਕਮ 'ਚ ਹੈ। ਔਰ ਕਿੱਡਾ ਵਧੀਆ ਕੈਲੰਡਰ ਹੈ ਸਾਡਾ। ਬਿਕਰਮੀ ਪੈਟਰਨ ਜਿਵੇਂ ਚੱਲ ਰਿਹਾ, ਇਦਾਂ ਹੀ ਸਾਡਾ ਇੱਕ ਕੈਲੰਡਰ ਹੈ ਸਿੱਖਾਂ ਦਾ, ਨਾਨਕਸ਼ਾਹੀ ਸੰਮਤ। ਨਾਨਕਸ਼ਾਹੀ ਕੈਲੰਡਰ ਨਹੀਂ, ਉਹ ਪੁਰੇਵਾਲ ਦੀ ਸ਼ਰਾਰਤ ਸੀ। ਜਿਉਂ 2003 ਈਸਵੀ ਚ ਲਾਂਚ ਕੀਤਾ, ਦੋ ਸੰਗਰਾਂਦਾਂ ਹੋ ਗਈਆਂ, ਦੋ ਪ੍ਰਕਾਸ਼ ਦਿਹਾੜੇ ਹੋ ਗਏ, ਰੋਜ਼ ਹੀ ਲੜਦੇ ਹਾਂ ਆਪਾਂ। ਮੈਨੂੰ ਇੱਕ ਵਾਰ ਦੱਸੋ, 2003 ਤੋਂ ਪਹਿਲਾਂ ਕਦੇ ਵੀ ਖਾਲਸਾ ਲੜਿਆ ਦਿਹਾੜਿਆਂ ਤੋਂ? ਕਦੇ ਨਹੀਂ ਲੜੇ ਅਸੀਂ। ਅਸੀਂ ਉਹ ਕੈਲੰਡਰ ਮੰਨਿਆ ਜਿਹੜਾ ਗੁਰੂ ਨਾਨਕ ਨੇ ਮੰਨਿਆ ਬਾਣੀ ਚ, ਆਵਨ 78 ਜਾਨ 97 ਹੋਰ ਵੀ ਉੱਠ ਸੀ ਮਰਦ ਕਾ ਚੇਲਾ। ਇਹ ਭਵਿੱਖਿਅਤ ਵਾਕ ਸਨ। 1578 ਬਿਕਰਮੀ ਚ ਮੁਗਲਾਂ ਦਾ ਰਾਜ ਆਵੇਗਾ, ਬਾਬਰਕਿਆਂ ਦਾ। 1797 ਈਸਵੀ ਚ ਮੁਗਲਾਂ ਦਾ ਰਾਜ ਪਟਿਆ ਜਾਵੇਗਾ। 12 ਮਾਹ ਨੇ, ਜਨਵਰੀ ਫਰਵਰੀ ਨਹੀਂ ਹੈ, ਥਿੱਤਾਂ ਵਾਰਾਂ ਦਾ ਜ਼ਿਕਰ ਹੈ ਬਾਣੀ ਚ। ਤੇ ਜੋ ਗੁਰੂ ਨਾਨਕ ਨੂੰ ਭਾਇਆ ਹੈ, ਉਹੀ ਸਾਡਾ ਪਹਿਲਾ ਬੇਤਾਜ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਮੰਨਦਾ ਰਿਹਾ, ਉਹੀ ਸਿੱਖ ਜਗਤ ਦਾ ਮਹਾਨ ਰਾਜਾ ਰਣਜੀਤ ਸਿੰਘ ਮੰਨਦਾ ਰਿਹਾ। ਕੀ ਸੋਰਸਸ ਦੀ ਕਮੀ ਸੀ? ਉਹ ਨਹੀਂ ਸੀ ਕੈਲੰਡਰ ਇੱਕ ਹੋਰ ਖੜਾ ਕਰ ਸਕਦੇ? ਠੀਕ ਹੈ, ਇੰਡੀਅਨ ਸਬ ਕੰਟੀਨੈਂਟ ਦੇ ਕੈਲੰਡਰ ਬਹੁਤਾਤ ਵਿੱਚ ਚੰਦਰਮੇ ਦਾ ਪੱਖ ਰੱਖਦੇ ਨੇ। ਕਈ ਆਂਦੇ ਜੀ ਵੇਖੋ ਕ੍ਰਿਸਮਸ ਫਿਕਸ ਹੈ, ਤੁਸੀਂ ਵੀ ਦਿਹਾੜੇ ਫਿਕਸ ਕਰੋ ਈਸਵੀ ਨਾਲ। ਇਹ ਸੋਚਿਆ ਹੀ ਨਹੀਂ ਤੁਸੀਂ ਵੀ ਇੱਕੋ ਕ੍ਰਿਸਮਸ ਹੀ ਫਿਕਸ ਹੈ। ਕ੍ਰਿਸਚੀਅਨਿਟੀ ਦਾ ਇੱਕ ਵੱਡਾ ਦਿਹਾੜਾ ਹੈ ਈਸਟਰ, ਉਹ ਵੀ ਚੰਦਰਮੇ ਨਾਲ ਮਨਾਉਂਦੇ ਨੇ, ਹਰ ਸਾਲ ਵੱਖਰੀ ਤਰੀਕੇ ਆਉਂਦਾ, ਉਹ ਬਿਜ਼ਨਸ ਕੈਲੰਡਰ ਨਾਲ ਨਹੀਂ ਮਨਾਉਂਦੇ। ਇੱਕ ਵੱਡਾ ਦਿਹਾੜਾ ਇਸਲਾਮ ਦਾ ਹੈ ਈਦ, ਉਹ ਵੀ ਚੰਦਰਮੇ ਨਾਲ ਮਨਾਉਂਦੇ ਨੇ, ਉਹ ਵੀ ਈਸਵੀ ਨਾਲ ਨਹੀਂ, ਇੱਕੇ ਦਿਨ ਨਹੀਂ ਆਉਂਦਾ, ਅਗਲੇ ਸਾਲ ਤਰੀਕ ਬਦਲਦੀ ਹੈ। ਤੁਸੀਂ ਇਹ ਕਿਉਂ ਨਹੀਂ ਸਮਝਿਆ? ਜਦੋਂ ਤੁਹਾਨੂੰ ਤਰਕ ਦਿੱਤਾ ਕਿਸੇ ਨੇ, ਵੇਖੋ ਜੀ ਆ 2025 ਚ ਦੋ ਵਾਰ ਪ੍ਰਕਾਸ਼ ਦਿਹਾੜਾ ਕਲਗੀਧਰ ਦਾ ਆ ਗਿਆ, 26 ਚ ਆਉਣਾ ਹੀ ਨਹੀਂ, ਇਹਨੂੰ ਖੋਲੋ। ਇਹ ਗੁੰਮਰਾਹ ਕਰ ਰਿਹਾ ਤੁਹਾਨੂੰ ਪ੍ਰਚਾਰਕ, ਈਸਵੀ ਦੀ ਗੱਲ ਕਰ ਰਿਹਾ। ਨਾਨਕ ਸ਼ਾਹੀ ਸੰਮਤ ਵਿੱਚ, ਬਿਕਰਮੀ ਸੰਮਤ ਵਿੱਚ ਪੋਹ ਸੁਦੀ ਸੱਤਵੀਂ ਹਰ ਸਾਲ ਆਉਣਾ ਤੇ ਇੱਕ ਵਾਰ ਹੀ ਆਉਣਾ ਹੈ। ਕਿਉਂ ਇੰਟਰਮਿੰਗਲ ਕਰ ਰਹੇ ਹੋ? ਕਿਉਂ ਚੰਦ ਤੇ ਸੂਰਜ ਨੂੰ ਜੋੜਨ ਨੂੰ ਫਿਰਦੇ ਹੋ ਜੋ ਕੁਦਰਤ ਨਹੀਂ ਜੋੜਦੀ?
ਤੇ ਜੇ ਤੁਸੀਂ ਫਿਕਸ ਕਰਨਾ ਦਿਹਾੜਾ ਆਂਦੇ ਜੇ ਨਾ 5 ਜਨਵਰੀ ਫਿਕਸ ਕਰੋ, ਮੈਨੂੰ ਇੱਕੋ ਜਵਾਬ ਦਿਓ, gurbani ਦਾ ਹੁਕਮ ਹੈ ਬੋਲੀਐ ਸੱਚ, ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਵਾਟ ਮੁਰੀਦਾ ਜੁਲੀਐ। ਗੁਰੂ ਆਂਦਾ ਕਦੇ ਝੂਠ ਨਹੀਂ ਮਾਰਨਾ। ਤੁਸੀਂ ਆਂਦੇ ਹੋ ਅਕਾਲ ਤਖਤ ਤੇ ਬਹਿ ਕੇ 5 ਜਨਵਰੀ ਫਿਕਸ ਕਰਨਾ, ਆਪ ਤੇ ਤੁਸੀਂ ਝੂਠੇ ਹੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਝੂਠ ਚਬਾਉਣਾ ਜੇ, ਕੁਫਰ ਤੋਲਣ ਲਾਉਣਾ ਜੇ। ਅੱਛਾ ਮੰਨ ਲਓ ਮੇਰਾ ਜਨਮ ਹੈ ਜੀ 9 ਮਾਰਚ ਦਾ, ਤੁਸੀਂ ਮੈਨੂੰ ਆਖਿਆ 11 ਮਾਰਚ ਨੂੰ ਬਾਬਾ ਜੀ ਹੈਪੀ ਬਰਥਡੇ, ਤੇ ਮੈਂ ਹੱਥ ਜੋੜ ਤੇ ਵੀ ਦਿਮਾਗ 'ਚ ਨੁਕਸ ਪੈ ਗਿਆ, ਤੁਹਾਨੂੰ ਕੱਲ੍ਹ ਤੇ ਦੱਸਿਆ ਵੀ 9 ਮਾਰਚ ਆ, 11 ਮਾਰਚ ਕਿੱਦਾਂ ਬਣਾਤਾ ਜੇ? ਤੁਸੀਂ ਕੀਤੀ ਅੱਗੋਂ ਜਿੱਦ ਵੀ ਨਹੀਂ, ਸਾਡਾ ਜੀ ਪੰਥ ਦਾ ਫੈਸਲਾ, ਅਸੀਂ 11 ਮਾਰਚ ਨੂੰ ਹੀ ਵਿਸ਼ ਕਰਨਾ। ਮੈਂ ਕੀ ਆਖਾਂਗਾ? ਦਿਮਾਗ ਭੌਂ ਗਿਆ ਤੁਹਾਡਾ, ਜਾਣ ਬੁੱਝ ਕੇ ਮੇਰੇ ਇਤਿਹਾਸ ਨੂੰ ਮਿਥਿਹਾਸ ਕਰ ਰਹੇ ਹੋ, ਮੇਰੇ ਵਜੂਦ ਨੂੰ ਖਤਮ ਕਰ ਰਹੇ ਹੋ। ਜਿੱਦਣ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ, 7 ਦਿਨ ਚਾਨਣਾ ਪੱਖ ਪੋਹ ਸੁਦੀ ਸੱਤਵੀਂ ਸੀ, ਉਦਣ ਤੇ ਜੇ ਤੁਸੀਂ ਈਸਵੀ ਕੈਲੰਡਰ ਵੱਲ ਜਾਣਾ ਤਾਂ ਕੋਈ 22-23 ਦਸੰਬਰ ਆਇਆ ਸੀ। ਹੁਣ ਤੁਸੀਂ 5 ਜਨਵਰੀ ਫਿਕਸ ਕਰਦੇ ਹੋ, ਕਿੰਨੇ ਦਿਨਾਂ ਦਾ ਫਰਕ ਪੈ ਗਿਆ? 31 ਦਸੰਬਰ ਤੱਕ 7-8 ਦਿਨ ਉਹ ਹੋ ਗਏ ਤੇ 5 ਦਿਨ ਉਤਲੇ, 12-13 ਦਿਨਾਂ ਦਾ ਫਰਕ ਪੈ ਗਿਆ ਨਾ ਸਾਲ ਪਿੱਛੇ ਗੁਰਾਂ ਦੇ ਪ੍ਰਕਾਸ਼ 'ਚ। ਹੁਣ 350 ਸਾਲ ਤੋਂ ਉੱਤੇ ਸਮਾਂ ਆ ਗਿਆ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਨੂੰ। 350 ਸਾਲ ਨੂੰ 13-14 ਦਿਨਾਂ ਨਾਲ ਗੁਣਾ ਕਰ ਲਓ, ਮਲਟੀਪਲਾਈ, ਇਹ ਜਿੰਨੇ ਦਿਨ ਬਣਨਗੇ ਇੰਨੀ ਉਮਰ ਹੀ ਗਲਤ ਕਰ ਦੇਣੀ ਗੁਰਾਂ ਦੀ। ਤੁਸੀਂ ਸਾਲਾਂ ਦਾ ਹੀ ਅੱਗਾ ਪਿੱਛਾ ਹੋ ਜਾਣਾ ਤੁਹਾਡੇ ਦਿਨ ਫਿਕਸ ਕਰਨ ਨਾਲ। ਨਾਲੇ ਜਦੋਂ ਬਾਣੀ ਚ ਆ ਗਿਆ ਵੀ ਮੇਰਾ ਸਿੱਖ ਝੂਠ ਨਹੀਂ ਮਾਰਦਾ, ਤੁਸੀਂ ਝੂਠੇ ਦਿਹਾੜੇ ਤੇ ਕਿਵੇਂ ਅਰਦਾਸ ਕਰੋਗੇ? ਤੋ ਭਾਈ ਜੀ ਇਦਾਂ ਨਹੀਂ ਤੁਹਾਡੇ ਕਹਿਣ ਤੇ ਲਿਖਤਾਂ ਬਦਲੀਆਂ ਜਾਂਦੀਆਂ। ਜੇ ਤੁਹਾਡੇ ਕਹਿਣ ਤੇ ਚੱਲ ਪਏ, ਪਹਿਲਾਂ ਤੇ ਆਵਨ 78 ਵਾਲੀ ਪੰਕਤੀ ਬਦਲਣੀ ਪੈਣੀ ਹੈ। ਗੁਰੂ ਨਾਨਕ ਦਾ ਗ੍ਰੰਥ ਰੱਦ ਹੋਵੇਗਾ, ਗੁਰੂ ਗ੍ਰੰਥ ਸਾਹਿਬ ਦਸਮ ਗ੍ਰੰਥ ਰੱਦ ਹੋਵੇਗਾ, ਸੰਬਤ 17 ਸਹਿਸ ਭਣੇਜੈ, ਅਰਧ ਸਹਿਸ ਪੁੰਤੀਨ ਕਹਿਜੈ, ਮਹਾਨ ਕੋਸ਼ ਰੱਦ, ਸਾਡਾ ਗੁਰਪ੍ਰਤਾਪ ਸੂਰਜ ਗ੍ਰੰਥ ਰੱਦ, ਸਾਡਾ ਪੰਥ ਪ੍ਰਕਾਸ਼ ਮਹਿਮਾ ਪ੍ਰਕਾਸ਼ ਤਵਾਰੀਖ ਗੁਰੂ ਖਾਲਸਾ ਰੱਦ, ਸਾਡੇ ਗੁਰਾਂ ਦੇ ਸਾਰੇ ਹੀ ਹੁਕਮਨਾਮੇ ਰੱਦ, ਕਿਉਂਕਿ ਉਹਨਾਂ 'ਚ ਬਿਕਰਮੀ ਤਰੀਕਾਂ ਨੇ। ਬਹੁਤਾ ਚਿੱਟੀ ਖਲੜੀ ਦੇ ਪਿੱਛੇ ਨਾ ਲੱਗੋ। ਅੱਗੇ ਤੂਫਾਨ ਆਇਆ ਪਿਆ ਪੰਜਾਬ ਦੇ ਇਲਾਕੇ 'ਚ ਕ੍ਰਿਸਚੀਅਨਿਟੀ ਦਾ, ਲਾਲਚ ਦੇ ਕੇ ਝੂਠ ਬੋਲ ਕੇ ਕਨਵਰਟ ਕੀਤਾ ਜਾ ਰਿਹਾ ਹੈ, ਤੇ ਤੁਸੀਂ ਫੇਰ ਉਹਨਾਂ ਦੇ ਈਸਵੀ ਦੇ ਪਿੱਛੇ ਭੱਜੇ ਫਿਰਦੇ ਹੋ। ਕਈ ਆਖਣਗੇ ਲੈ ਫਿਰ ਆਪਦਾ ਪਾਸਪੋਰਟ ਤੇ ਈਸਵੀ ਨਾ ਬਣਾਇਆ।
ਭਾਈ ਜੀ, ਹੁਣ ਈਸਵੀ ਚੱਲ ਰਹੀ ਹੈ। ਗੁਰੂ ਕਿਆਂ ਵੇਲੇ ਸੁਧੀ ਵਧੀ ਚੱਲੀ ਸੀ। ਜੇ ਇਤਿਹਾਸ ਬਦਲਾਂਗੇ, ਸਾਡੇ ਧਾਰਮਿਕ ਗ੍ਰੰਥ ਰੱਦ ਹੋਣਗੇ, ਤੇ ਨਾਲੇ ਸਾਡਾ ਕੀ ਰੁਤਬਾ ਗੁਰੂ ਦੇ ਤੁਲ? ਸਾਡਾ ਤੇ ਕੋਈ ਦਿਨ ਯਾਦ ਰੱਖੇ ਜਾਂ ਨਾ ਰੱਖੇ, ਕੋਈ ਹਸਤੀ ਹੈ ਹੀ ਨਹੀਂ। ਯਾਦ ਤੇ ਰੱਖਣ ਵਾਲੇ ਉਹਨਾਂ ਦੇ ਦਿਨ ਨੇ। ਹੁਣ ਹਿੰਦੂ ਵੀਰਾਂ ਦੀ ਪ੍ਰੋਬਲਮ ਕੀ ਹੈ? ਆਪਾਂ ਇਹ ਨਹੀਂ ਕਹਿੰਦੇ ਵੀ ਮਿਥਿਹਾਸ ਹੈ। ਜਿਹਨੂੰ ਬਾਣੀ ਨੇ ਮੋਹਰ ਲਾ ਦਿੱਤੀ, ਉਹ ਕਦੇ ਵੀ ਮਿੱਥ ਨਹੀਂ ਹੋ ਸਕਦਾ। ਬਾਣੀ ਤੇ ਸੱਚ ਬੋਲਣ ਦੀ ਆਂਦੀ ਹੈ। ਜਦੋਂ ਬਾਣੀ ਚ ਆ ਗਿਆ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਿਵਾਰ, ਇਹਦਾ ਮਤਲਬ ਹੈ ਸ਼੍ਰੀ ਰਾਮਚੰਦਰ ਸ੍ਰੀ ਕ੍ਰਿਸ਼ਨ ਜੀ ਹੋਏ ਨੇ। ਪਰ ਐਗਜ਼ੈਕਟ ਤਰੀਕਾ ਨਾ ਹੋਣ ਕਰਕੇ ਹਿੰਦੂ ਵੀਰਾਂ ਤੇ ਟੀਕਾ ਟਿੱਪਣੀ ਹੋ ਗਈ ਜੀ ਤੁਹਾਡਾ ਮਿਥਿਹਾਸ ਹੈ। ਤੇ ਤੁਹਾਡੇ ਕੋਲ ਸਿੱਖੋ ਆਪਦੀਆਂ ਤਰੀਕਾਂ ਨੇ। ਤੁਸੀਂ ਵੀ ਕ੍ਰਿਸਚਨਾਂ ਵਾਂਗੂ ਨਕਲੀ ਤਰੀਕ ਫਿਕਸ ਕਰ ਰਹੇ ਹੋ। 25 ਦਸੰਬਰ ਨਾਲ ਕੋਈ ਲੇਖਾ ਜੋਖਾ ਨਹੀਂ ਕ੍ਰਿਸਚੀਅਨਿਟੀ ਦਾ, ਇਹਨਾਂ ਇੱਕ ਦਿਨ ਫਿਕਸ ਕੀਤਾ ਸੀ। ਤੁਸੀਂ ਵੀ ਆਪਣੇ ਇਤਿਹਾਸ ਨੂੰ ਜਾਣ ਬੁੱਝ ਕੇ ਮਿਥਿਹਾਸ ਬਣਾਉਣਾ ਚਾਹੁੰਦੇ ਹੋ। ਤੋ ਅਸੀਂ ਫੋਲੋ ਕਿਹਨੂੰ ਕਰਨਾ? ਪੂਰੇ ਕਾ ਕੀਆ ਸਭ ਕਿਛ ਪੂਰਾ, ਸਭ ਤੇ ਵੱਡ ਸਮਰੱਥ ਗੁਰਦੇਵ। ਗੁਰਾਂ ਨੇ ਬਿਕਰਮੀ ਪੈਟਰਨ ਮੰਨਿਆ ਔਰ ਹਿੰਦੂ ਵੀਰਾਂ ਦਾ ਬਿਕਰਮੀ ਪੈਟਰਨ ਅਨੁਸਾਰ ਕੋਈ ਵੀ ਇਤਿਹਾਸ ਨਹੀਂ, ਕਿਉਂਕਿ ਇਸ ਕੈਲੰਡਰ ਨੂੰ ਤੇ ਲਾਗੂ ਹੋਇਆ ਹੀ 2100 ਸਾਲ ਹੋਇਆ, ਤੇ ਹਿੰਦੂ ਵੀਰਾਂ ਦੇ ਜਿੰਨੇ ਵੀ ਅਵਤਾਰ ਨੇ ਉਹ ਤੇ ਹਜ਼ਾਰਾਂ ਸਾਲ ਪਹਿਲਾਂ ਆਏ ਨੇ। ਤੋ ਰੱਬ ਦਾ ਵਾਸਤਾ ਜੇ ਸੁਧੀ ਵਧੀ ਨੂੰ ਬ੍ਰਾਹਮਣਾਂ ਨਾਲ ਨਾ ਜੋੜੋ। ਇਹ ਚੰਦਰਮੇ ਦਾ ਪੱਖ ਹੈ, ਇਹ ਕੁਦਰਤ ਦੀ ਖੇਲ ਹੈ, ਕੁਦਰਤ ਬ੍ਰਾਹਮਣ ਨਹੀਂ ਚਲਾ ਰਿਹਾ। ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। ਕੁਦਰਤ ਗੁਰੂ ਪਰਮੇਸ਼ਰ ਦੇ ਹੁਕਮ 'ਚ ਚੱਲਦੀ ਹੈ। ਕਰਨਾ ਕੀ ਹੈ? 27 ਦਸੰਬਰ ਨੂੰ ਪੋਹ ਸੁਦੀ ਸੱਤਵੀਂ ਨੂੰ ਵਧਾਈ ਦੇਣੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀ, ਤੇ ਸਿਜਦਾ ਕਰਨਾ ਹੈ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਦੀ ਸ਼ਹੀਦੀ ਨੂੰ। ਕਰਨਾ ਕਿਵੇਂ ਹੈ? katha ਤੇ ਕੀਰਤਨ ਹੀ ਹੋਵੇਗਾ। ਸਾਡਾ ਤੇ ਇਹੀ ਸਿਧਾਂਤ ਹੈ। ਕੋਈ ਜੰਮ ਪਵੇ ਪੜ੍ਹੀਦਾ ਆਨੰਦ ਭਇਆ ਮੇਰੀ ਮਾਏ, ਵਿਆਹ ਹੋਵੇ ਪਰਿਵਾਰ ਵਧੇ ਅਸੀਂ ਪੜ੍ਹਦੇ ਹਾਂ ਆਨੰਦ ਭਇਆ ਮੇਰੀ ਮਾਏ, ਸਾਡੇ ਘਰ ਵਿੱਚ ਮਰਗ ਹੋਵੇ ਜਾਂ ਸ਼ਹੀਦੀ, ਕੜਾਹ ਪ੍ਰਸ਼ਾਦ ਕਰਕੇ ਕੀ ਪੜ੍ਹਦੇ ਆ ਆਨੰਦ ਭਇਆ ਮੇਰੀ ਮਾਏ। ਤੇ ਤੰਗੀ ਕੀ ਹੈ, ਦਿਹਾੜਾ ਕੋਈ ਵੀ ਰਲ ਜਾਵੇ। ਗੁੰਮਰਾਹ ਹੋਣ ਤੋਂ ਬਚੋ, ਆਪਣੇ ਪ੍ਰਾਚੀਨ ਇਤਿਹਾਸ ਨਾਲ ਜੁੜੋ। ਨਵੀਆਂ ਲਿਖਤਾਂ ਖਿਲਾਰ ਕੇ ਸੁੱਟ ਦੇਣਗੀਆਂ ਤੁਹਾਡੇ ਧਰਮ ਨੂੰ।